ਮਾਮਲਾ ਵੀਰੇ ਐਕਸੀਡੈਂਟ ਕਹਿੰਦੇ ਆ ਵੀ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ।
ਸਾਡੇ ਪਿੰਡ ਇੱਕ ਨੌਜਵਾਨ ਦੀ ਐਕਸੀਡੈਂਟ ਨਾਲ ਮੌਤ ਹੋਈ ਸੀ ਤੇ ਉਸ ਤੋਂ ਪਹਿਲਾਂ 2 ਦਿਨ ਪਹਿਲਾਂ ਇੱਕ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਉਹ 'ਚ ਨੈਚੁਰਲੀ ਪਰਿਵਾਰ ਦੇ ਤੇ ਸਾਡੇ ਮਨਾਂ 'ਚ ਥੋੜ੍ਹਾ ਜਿਹਾ ਗੁੱਸਾ ਸੀਗਾ। ਸੋ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕ ਸਮਾਜ 'ਚ ਵਧੀਆ ਕੰਮ ਕਰ ਰਹੇ ਨੇ, ਵਧੀਆ ਲੋਕ ਨੇ, ਟੀਮ ਵਰਕ ਨਾਲ ਕੰਮ ਕਰਦੇ ਆ, ਵੀ ਉਹਨਾਂ ਦੀਆਂ ਭਾਵਨਾਵਾਂ ਨੂੰ ਜਾਂ ਠੇਸ ਪਹੁੰਚੇ। ਪਰਿਵਾਰ ਨੂੰ ਭਰੋਸੇ 'ਚ ਲੈ ਕੇ ਪੰਚਾਇਤ ਤੇ ਮੋਹਤਬਰ ਬੰਦਿਆਂ ਨੇ ਜਦੋਂ ਉਹ ਸਾਰੇ ਭਰੋਸੇ ਉਹਨਾਂ ਨੂੰ ਸਾਰਾ ਕਾਰਵਾਈ ਤੋਂ ਸੰਤੁਸ਼ਟ ਹੋਏ ਤੇ ਉਸ ਮੁੰਡੇ ਦਾ ਅੱਜ ਸੰਸਕਾਰ ਕਰ ਦਿੱਤਾ ਗਿਆ। ਤੇ ਪਰਿਵਾਰ ਤਾਂ ਆਰਥਿਕ ਤੰਗੀ ਇੰਨੀ ਜ਼ਿਆਦਾ ਸੀਗੀ ਕਿ ਅਸੀਂ ਪਿੰਡ 'ਚੋਂ ਪੈਸੇ ਇਕੱਠੇ ਕਰਕੇ ਉਸ ਦਾ ਇਲਾਜ ਕਰਵਾ ਰਹੇ ਸੀ ਮੁੰਡੇ ਦਾ।
ਦੋ ਮੁੰਡੇ ਜਾ ਰਹੇ ਸੀ ਮੋਟਰਸਾਈਕਲ ਤੇ, ਤੇ ਇੱਕ ਮੋਟਰਸਾਈਕਲ ਨੇ ਪਿੱਛੋਂ ਹਿੱਟ ਕੀਤਾ ਸੀ ਔਰ ਹਿੱਟ ਕਰਨ ਨਾਲ ਇੱਕ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹਦਾ ਸਿਰ ਵੱਜਿਆ ਸੜਕ ਦੇ ਉੱਤੇ ਔਰ ਉਹ ਮਤਲਬ ਕਾਫੀ ਸੱਟਾਂ ਲੱਗ ਗਈਆਂ ਸੀ, ਉੱਥੇ ਬੇਹੋਸ਼ ਹੋ ਗਿਆ ਸੀ। ਪਰਿਵਾਰ ਬਹੁਤ ਜ਼ਿਆਦਾ ਗਰੀਬ ਹੋਣ ਕਰਕੇ ਉਹਨਾਂ ਕੋਲੇ ਵਿੱਤੀ ਕੰਡੀਸ਼ਨ ਉਹਨਾਂ ਦੀ ਇੰਨੀ ਨਹੀਂ ਸੀ ਕਿ ਆਪਣੇ ਬੱਚੇ ਦਾ ਸੰਸਕਾਰ ਕਰ ਸਕਦੇ। ਕੁਛ ਮੋਹਤਬਾਰ ਸੱਜਣਾਂ ਨੇ ਰਲ ਕੇ ਤਾਂ ਕੁਛ ਪੁਲਿਸ ਵੱਲੋਂ ਵੀ ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਗਈ ਤੇ ਉਹ ਡੈੱਡ ਬੋਡੀ ਦਾ ਸੰਸਕਾਰ ਕਰਵਾਤਾ ਜਿਹੜਾ।
ਸੜਕ ਹਾਦਸੇ ਲਗਾਤਾਰ ਜਾਰੀ ਨੇ। 2 ਮਹੀਨੇ ਪਹਿਲਾਂ ਹੋਈ ਸੜਕ ਹਾਦਸੇ 'ਚ ਜ਼ਖਮੀ ਨੌਜਵਾਨ ਦੀ ਇਲਾਜ ਦੌਰਾਨ ਮੌਤ ਦਾ ਮਾਮਲਾ ਗਰਮਾਇਆ ਹੋਇਆ ਹੈ, ਜਿਸ ਨੂੰ ਲੈ ਕੇ ਪੀੜਤ ਪਰਿਵਾਰਕ ਮੈਂਬਰਾਂ ਤੇ ਸਮਾਜ ਸੇਵੀ ਸੁਖਜਿੰਦਰ ਸਿੰਘ ਕਲਕੱਤਾ ਨੇ ਪੀੜਤ ਪਰਿਵਾਰ ਦੇ ਹੱਕ 'ਚ ਬੋਲਦਿਆਂ ਪੁਲਿਸ ਕਾਰਵਾਈ ਦੀ ਮੰਗ ਕੀਤੀ ਸੀ, ਜਿਸ ਦੀ ਸੋਸ਼ਲ ਮੀਡੀਆ ਤੇ ਵੀਡੀਓ ਵਾਇਰਲ ਹੋ ਰਹੀ ਹੈ। ਪੀੜਤ ਪਰਿਵਾਰ ਨੇ ਪੁਲਿਸ ਕਾਰਵਾਈ ਨੂੰ ਲੈ ਕੇ ਪਿਛਲੇ 4 ਦਿਨਾਂ ਤੋਂ ਮ੍ਰਿਤਕ ਨੌਜਵਾਨ ਦਾ ਅੰਤਿਮ ਸੰਸਕਾਰ ਨਹੀਂ ਕੀਤਾ ਅਤੇ ਲਾਸ਼ ਰੱਖ ਕੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਇਸ ਮਾਮਲੇ ਨੂੰ ਲੈ ਕੇ ਪੁਲਿਸ ਥਾਣਾ ਸੈਣਾ ਹਰਕਤ 'ਚ ਆਈ ਹੈ ਅਤੇ ਪੁਲਿਸ ਵੱਲੋਂ ਇੱਕ ਵਿਅਕਤੀ ਖਿਲਾਫ ਮਾਮਲਾ ਦਰਜ ਕੀਤਾ ਗਿਆ। ਉੱਘੇ ਸਮਾਜ ਸੇਵੀ ਅਤੇ ਮ੍ਰਿਤਕ ਨੌਜਵਾਨ ਦੇ ਹੱਕ 'ਚ ਆਏ ਸੁਖਜਿੰਦਰ ਸਿੰਘ ਕੋਲਕਾਤਾ ਨੇ ਜਾਣਕਾਰੀ ਦਿੰਦਿਆਂ ਕੀ ਕਿਹਾ, ਆਓ ਉਹ ਵੀ ਸੁਣਾ ਦਿੰਦੇ ਹਾਂ ਤੁਹਾਨੂੰ।
ਬ੍ਰਦਰ ਦਾ ਕੀ ਨਾਮ ਸੀ ਜਿਹੜੇ ਦੀ ਡੈਥ ਹੋਈ ਹੈ ਜੀ?
ਕਰਨੈਲ ਸਿੰਘ ਜੀ।
ਅੱਛਾ, ਕਿਵੇਂ ਹੋਈ ਹੈ ਡੈਥ ਜੀ?
ਐਕਸੀਡੈਂਟ ਹੋਇਆ ਸੀ ਬਈ।
ਨਿਭਣਾ ਜੇ ਕੋਈ ਗੱਲਬਾਤ ਨਹੀਂ ਸੁਣਦਾ ਸਾਡੀ ਜੀ।
ਤੇ ਮਦਦ ਕਰੀਏ ਕਿਸੇ ਨੇ, ਕੋਈ ਆਇਆ ਤੁਹਾਡੇ ਹੱਕ 'ਚ?
ਨਹੀਂ, ਕੋਈ ਨਹੀਂ ਆਇਆ ਜੀ।
ਅੱਛਾ ਜੀ। ਤੇ ਤੁਸੀਂ ਬੇਨਤੀ ਕਰੀਏ ਕਿਸੇ ਕੋਲ, ਪੰਚਾਇਤ ਕੋਲ ਜਾਂ ਕਿਸੇ ਕੋਲ ਵੀ ਗਏ ਹੋ ਤੁਸੀਂ?
ਹਾਂ, ਬਹੁਤ ਫਿਰਿਆ ਜੀ।
ਅੱਛਾ, ਕੀ ਕਹਿੰਦੇ ਜੀ?
ਬਸ ਲਾਰੀ ਲਾਈ ਜਾਂਦੇ, ਨਾਲ ਤੁਰਿਆ ਸਾਡੇ ਜੀ ਕੋਈ।
ਕੀ ਮਾਮਲਾ ਕੀ ਸੀ ਪੂਰਾ ਜੀ ਇਹ?
ਮਾਮਲਾ ਵੀਰੇ ਐਕਸੀਡੈਂਟ ਕਹਿੰਦੇ ਆ ਵੀ ਐਕਸੀਡੈਂਟ ਹੋ ਗਿਆ, ਐਕਸੀਡੈਂਟ ਹੋ ਗਿਆ।
ਅੱਛਾ ਜੀ।
ਮੈਂ ਸੁਖਵਿੰਦਰ, ਸਾਡੇ ਪਿੰਡ ਇੱਕ ਨੌਜਵਾਨ ਦੀ ਐਕਸੀਡੈਂਟ ਨਾਲ ਮੌਤ ਹੋਈ ਸੀ, ਕਰਨੈਲ ਸਿੰਘ ਮਹਿੰਦਰ ਸਿੰਘ ਦੇ। ਸੋ ਉਹਨਾਂ ਦੀ ਜਿਹੜੀ ਆ ਅਸੀਂ ਕਾਰਵਾਈ ਕਰਾ ਰਹੇ ਸੀ, ਸਾਰੇ ਪਰਿਵਾਰ ਦੀ ਮਦਦ ਕਰ ਰਹੇ ਸੀ। ਸੋ ਜਿਹੜੀ ਹੁਣ ਤੱਕ ਦੀ ਪੁਲਿਸ ਦੀ ਕਾਰਵਾਈ ਹੈ ਉਸ ਤੋਂ ਅਸੀਂ ਸੰਤੁਸ਼ਟ ਹਾਂ।
ਤੇ ਉਸ ਤੋਂ ਪਹਿਲਾਂ 2 ਦਿਨ ਪਹਿਲਾਂ ਇੱਕ ਵੀਡੀਓ ਰਿਕਾਰਡਿੰਗ ਹੋਈ ਸੀ ਤੇ ਉਹ 'ਚ ਨੈਚੁਰਲੀ ਪਰਿਵਾਰ ਦੇ ਤੇ ਸਾਡੇ ਮਨਾਂ 'ਚ ਥੋੜ੍ਹਾ ਜਿਹਾ ਗੁੱਸਾ ਸੀਗਾ। ਸੋ ਅਸੀਂ ਨਹੀਂ ਚਾਹੁੰਦੇ ਵੀ ਜਿਹੜੇ ਲੋਕ ਸਮਾਜ 'ਚ ਵਧੀਆ ਕੰਮ ਕਰ ਰਹੇ ਨੇ, ਵਧੀਆ ਲੋਕ ਨੇ, ਟੀਮ ਵਰਕ ਨਾਲ ਕੰਮ ਕਰਦੇ ਆ, ਵੀ ਉਹਨਾਂ ਦੀਆਂ ਭਾਵਨਾਵਾਂ ਨੂੰ ਜਾਂ ਠੇਸ ਪਹੁੰਚੇ ਜਾਂ ਉਹਨਾਂ ਦਾ ਕੋਈ ਜਿਹੜਾ ਨੁਕਸਾਨ ਹੋਵੇ। ਸੋ ਉਹਨਾਂ ਦੀ ਜਿਹੜੀ ਕਾਰਵਾਈ ਸੀ, ਹਿੱਟ ਐਂਡ ਰਨ the case ਸੀਗਾ, ਮੁੰਡੇ ਦੀ ਮੌਤ ਹੋ ਗਈ ਸੀ ਤੇ ਉਹ ਪੁਲਿਸ ਨੇ ਜਿਹੜਾ ਫਾਈਂਡ ਅਪ ਕਰ ਲਿਆ ਬੰਦਾ ਕਿਹੜਾ ਸੀ, ਤੇ ਥੋੜ੍ਹੀ ਜਿਹੀ ਦੇਰ ਜ਼ਰੂਰ ਹੋਈ, 2 ਮਹੀਨੇ ਲੇਟ ਹੋਈ ਤੇ ਉਹ ਫਾਈਂਡ ਅਪ ਕਰ ਲਿਆ। ਫਾਈਂਡ ਅਪ ਕਰਨ ਤੋਂ ਬਾਅਦ ਪਰਿਵਾਰ ਨੂੰ ਭਰੋਸੇ 'ਚ ਲੈ ਕੇ ਪੰਚਾਇਤ ਤੇ ਮੋਹਤਬਰ ਬੰਦਿਆਂ ਨੇ ਜਦੋਂ ਉਹ ਸਾਰੇ ਭਰੋਸੇ ਉਹਨਾਂ ਨੂੰ ਸਾਰਾ ਕਾਰਵਾਈ ਤੋਂ ਸੰਤੁਸ਼ਟ ਹੋਏ ਤੇ ਉਸ ਮੁੰਡੇ ਦਾ ਅੱਜ ਸੰਸਕਾਰ ਕਰ ਦਿੱਤਾ ਗਿਆ।
ਪਰਿਵਾਰ ਦੇ ਹਾਲਾਤ ਕਿਹੋ ਜਿਹੇ ਨੇ ਹੈਗੇ?
ਦੇਖੋ, ਪਰਿਵਾਰ ਅਤੀ ਗਰੀਬ ਸੀਗਾ ਤੇ ਉੱਥੇ ਜਿੱਥੇ ਜਿੰਨੇ ਕੁ ਜੋਗਾ ਮੈਂ ਤਿਲ ਫੁੱਲ ਪਾ ਸਕਦਾ ਸੀ, ਮੈਂ ਵੀ ਉਸ ਦੀ ਆਰਥਿਕ ਤੌਰ 'ਤੇ ਮਦਦ ਕੀਤੀ, ਨਾਲ ਵੀ ਗਏ। SHO ਸੈਣਾ ਵੀ ਆਰਥਿਕ ਤੌਰ 'ਤੇ ਉਹਨਾਂ ਦੀ ਮਦਦ ਕਰਕੇ ਆਏ ਸੀਗੇ ਤੇ ਪਰਿਵਾਰ ਤਾਂ ਆਰਥਿਕ ਤੰਗੀ ਇੰਨੀ ਜ਼ਿਆਦਾ ਸੀਗੀ ਕਿ ਅਸੀਂ ਪਿੰਡ 'ਚੋਂ ਪੈਸੇ ਇਕੱਠੇ ਕਰਕੇ ਉਸ ਦਾ ਇਲਾਜ ਕਰਵਾ ਰਹੇ ਸੀ ਮੁੰਡੇ ਦਾ।
ਕੋਈ ਵੀਡੀਓ ਵੀ ਤੁਹਾਡੇ ਵੱਲੋਂ ਪੇਜ 'ਤੇ ਪਾਈ ਗਈ ਸੀ?
ਹਾਂ, ਮੇਰੇ ਵੱਲੋਂ ਜਿਹੜੀ ਆ ਇਹ ਕਿਹਾ ਗਿਆ ਸੀ ਵੀ ਤੇ ਜਿਹੜਾ ਆਮ ਤੌਰ 'ਤੇ ਗੁੱਸਾ ਆਉਂਦਾ ਸਰਕਾਰਾਂ ਦੇ ਖਿਲਾਫ ਜਾਂ ਉਸ ਤਰ੍ਹਾਂ ਦੀ ਕੋਈ ਘਟਨਾ ਸੀਗੀ ਜੋ ਅਸੀਂ ਬੋਲ ਰਹੇ ਸੀ, ਤੇ ਉਸ ਨਾਲ ਜੇ ਚੰਗੇ ਬੰਦਿਆਂ ਨੂੰ ਠੇਸ ਪਹੁੰਚਦੀ ਆ ਤਾਂ ਮੇਰੀ ਆਤਮਾ 'ਤੇ ਉਹ ਬੋਝ ਰਹੇਗਾ ਤੇ ਮੈਂ ਨਹੀਂ ਚਾਹੁੰਦਾ ਵੀ ਮੇਰੇ ਕਿਸੇ ਸ਼ਬਦਾਂ ਨਾਲ ਕਿਸੇ ਸਮਾਜ 'ਚ ਜੇ ਕੋਈ ਚੰਗਾ ਕੰਮ ਕਰ ਰਿਹਾ ਉਸ ਨੂੰ ਠੇਸ ਪਹੁੰਚੇ। ਸੋ ਹਿੱਟ ਐਂਡ ਰਨ the case ਸੀਗਾ। ਲੋਕਾਂ ਨੂੰ ਵੀ ਬੇਨਤੀ ਆ, ਪ੍ਰਸ਼ਾਸਨ ਵੱਲੋਂ ਵੀ ਬੇਨਤੀ ਹੁੰਦੀ ਰਹਿੰਦੀ ਆ, ਸਾਨੂੰ ਸਮੇਂ-ਸਮੇਂ 'ਤੇ ਸੁਚੇਤ ਵੀ ਕਰਦੇ ਰਹਿੰਦੇ ਨੇ ਵੀ ਜਿਹੜਾ ਹਿੱਟ ਐਂਡ ਰਨ ਕਰਕੇ ਉਸ ਦਾ ਵੱਡਾ ਜਿਹੜਾ ਨੁਕਸਾਨ ਲੋਕਾਂ ਨੂੰ ਜਿਹੜਾ ਕਰਦਾ ਉਹ ਫੜਿਆ ਤਾਂ ਜਾਂਦਾ ਹੀ ਹੈ। ਤੇ ਜਿੱਥੇ ਆਪਾਂ ਕਿਸੇ ਦੀ ਜਾਨ ਬਚਾ ਸਕਦੇ ਹਾਂ, ਜੇ ਕੋਈ ਘਟਨਾ ਹੋ ਗਈ, ਐਕਸੀਡੈਂਟਲ ਕੇਸ ਆ, ਕਿਸੇ ਦੇ ਵੀ ਹੋ ਸਕਦੀ ਆ, ਮੈਥੋਂ ਵੀ ਹੋ ਸਕਦੀ ਆ, ਤਾਂ ਉਸ ਦਾ ਜਿਹੜਾ ਸਾਡੇ ਮੁੱਢਲੇ ਫਰਜ਼ ਆ ਉਹ ਸਾਨੂੰ ਨਿਭਾਉਣੇ ਚਾਹੀਦੇ ਆ। ਤੇ ਲੋਕਾਂ ਨੂੰ ਵੀ ਪ੍ਰਸ਼ਾਸਨ ਨੇ ਜਿਹੜੀ ਅੱਜ ਬੇਨਤੀ ਕੀਤੀ ਆ ਵੀ ਆਪ ਦੀ ਸੇਫਟੀ, ਚਾਹੇ ਹੈਲਮਟ ਆ, ਚਾਹੇ ਪੱਗ ਬੰਨ੍ਹਣੀ, ਚਾਹੇ ਜਿਹੜੇ ਟ੍ਰੈਫਿਕ ਰੂਲਸ ਨੇ ਉਹਨਾਂ ਨੂੰ ਮੰਨਣਾ ਪੈਣਾ ਗਾ ਜੇ ਆਪਾਂ ਇੱਕ ਵਧੀਆ ਸੜਕ ਸੁਰੱਖਿਆ ਚਾਹੁੰਦੇ ਹਾਂ।
ਪੁਲਿਸ ਦੀ ਕਾਰਵਾਈ ਤੋਂ ਤੁਸੀਂ ਸੰਤੁਸ਼ਟ ਹੋ?
ਨਹੀਂ, ਹੁਣ ਬਿਲਕੁਲ ਸੰਤੁਸ਼ਟ ਹਾਂ ਅਸੀਂ ਪੁਲਿਸ ਦੀ ਕਾਰਵਾਈ ਤੋਂ। ਦੇਖੋ, ਸੰਤੁਸ਼ਟ ਹੋਏ ਨਾ ਫੇਰ ਹੀ ਉਸ ਦਾ ਸੰਸਕਾਰ ਹੋਇਆ ਨਾ ਮੁੰਡੇ ਦਾ, ਜਦੋਂ ਪਰਚਾ ਬਾਈ ਨੇਮ ਹੋ ਗਿਆ ਤੇ ਹੁਣ ਜਿਹੜੀ ਆਰਥਿਕ ਮਦਦ ਆ ਉਸ ਨੂੰ ਕਾਨੂੰਨ ਰਾਹੀਂ ਮਿਲੇਗੀ, ਤਾਂ ਸੰਤੁਸ਼ਟ ਆ ਇਸ ਚੀਜ਼ ਤੋਂ।
ਇੱਕ ਐਕਸੀਡੈਂਟ ਹੋਇਆ ਸੀਗਾ ਪੱਖੋਂ ਕੈਂਚੀਆਂ ਤੋਂ ਸਹਿਣੇ ਵੱਲ ਦੋ ਮੁੰਡੇ ਜਾ ਰਹੇ ਸੀ ਮੋਟਰਸਾਈਕਲ 'ਤੇ, ਤੇ ਇੱਕ ਮੋਟਰਸਾਈਕਲ ਨੇ ਪਿੱਛੋਂ ਹਿੱਟ ਕੀਤਾ ਸੀ ਔਰ ਹਿੱਟ ਕਰਨ ਨਾਲ ਇੱਕ ਜਿਹੜਾ ਮੁੰਡਾ ਪਿੱਛੇ ਬੈਠਾ ਸੀ ਉਹਦਾ ਸਿਰ ਵੱਜਿਆ ਸੜਕ ਦੇ ਉੱਤੇ ਔਰ ਉਹ ਮਤਲਬ ਕਾਫੀ ਸੱਟਾਂ ਲੱਗ ਗਈਆਂ ਸੀ, ਉੱਥੇ ਬੇਹੋਸ਼ ਹੋ ਗਿਆ ਸੀ ਤੇ ਇੱਕ ਦੇ ਮੂੰਹ 'ਤੇ ਥੋੜ੍ਹੀ ਸੱਟ ਲੱਗੀ ਸੀ, ਮਤਲਬ ਛੋਟੀ ਮੋਟੀ ਸੱਟ ਲੱਗੀ ਸੀ। ਉਸ ਤੋਂ ਬਾਅਦ ਪਿੰਡ ਵਾਲਿਆਂ ਨੇ ਉਹਨੂੰ ਚੱਕਿਆ ਔਰ ਐਡਮਿਟ ਕਰਵਾਤਾ ਸੀ ਬਰਨਾਲੇ। ਬਰਨਾਲੇ ਤੋਂ ਬਾਅਦ ਉਹਨੂੰ ਸ਼ਿਫਟ ਕਰਤਾ ਸੀਗਾ ਫਰੀਦਕੋਟ। ਫਰੀਦਕੋਟ ਉਹਦੀ ਦੌਰਾਨੇ ਇਲਾਜ ਮੌਤ ਹੋ ਗਈ ਸੀ। ਤੇ ਅਸੀਂ ਜਿਸ ਦਿਨ ਐਕਸੀਡੈਂਟ ਹੋਇਆ ਸੀ, ਐਕਸੀਡੈਂਟ ਤੋਂ ਅਗਲੇ ਦਿਨ FIR ਦਰਜ ਕਰਤੀ ਸੀ ਨਾਮਲੂਮ ਮੋਟਰਸਾਈਕਲ ਚਾਲਕ ਦੇ ਖਿਲਾਫ। ਉਸ ਤੋਂ ਬਾਅਦ ਪਰਿਵਾਰ ਦੀ ਮੰਗ ਸੀ ਵੀ ਜਲਦੀ ਤੋਂ ਜਲਦੀ ਦੋਸ਼ੀ ਨੂੰ ਲੱਭਿਆ ਜਾਵੇ, ਤਾਂ ਉਹਦੀ ਜਦੋਂ ਦੌਰਾਨੇ ਇਲਾਜ ਪਰਸੋਂ ਮੌਤ ਹੋਈ ਸੀ ਤੇ ਜਿਹੜਾ ਦੋਸ਼ੀ ਹੈ ਵੀ ਅਸੀਂ ਆਪਦੇ ਸੋਰਸ ਕਾਇਮ ਕਰਕੇ ਜਾਂ ਟੈਕਨੀਕਲ ਅਸਿਸਟੈਂਟਸ ਲੈ ਕੇ ਇੱਕ ਦੋਸ਼ੀ ਲੱਭਿਆ, ਉਹਦਾ ਨਾਂ ਜੀ ਅਵਤਾਰ ਸਿੰਘ ਤਾਰੀ, ਪਿੰਡ ਗਿੱਲ ਕੋਠੇ। ਸਾਨੂੰ ਪਤਾ ਲੱਗਿਆ ਵੀ ਸਾਡੇ ਮੁਖਬਰ ਨੇ ਵੀ ਦੱਸਿਆ ਵੀ ਇਹੀ ਬੰਦਾ ਸੀਗਾ, ਉਸ ਦਿਨ ਇਹਦੇ ਮੋਟਰਸਾਈਕਲ ਨੇ ਹਿੱਟ ਕੀਤਾ ਸੀ ਪਿੱਛੇ ਤੋਂ ਔਰ ਇਹ ਬੰਦੇ ਡਿੱਗ ਪਏ ਸੀ ਔਰ ਫਿਰ ਇਹ ਮੌਕੇ ਤੋਂ ਮੋਟਰਸਾਈਕਲ ਭਜਾ ਕੇ ਲੈ ਗਿਆ ਸੀ ਔਰ ਅਵਤਾਰ ਸਿੰਘ ਤਾਰੀ ਨੂੰ ਅਸੀਂ ਕੇਸ ਦੇ ਵਿੱਚ ਨਾਮਜ਼ਦ ਕਰ ਲਿਆ। ਉਸ ਤੋਂ ਬਾਅਦ ਇੱਕ ਵੀਡੀਓ ਵਾਇਰਲ ਹੁੰਦੀ ਹੈ ਤਾਂ ਅਸੀਂ ਪਰਿਵਾਰ ਨੂੰ ਜਾ ਕੇ ਮਿਲੇ। ਪਰਿਵਾਰ ਬਹੁਤ ਜ਼ਿਆਦਾ ਗਰੀਬ ਹੋਣ ਕਰਕੇ ਉਹਨਾਂ ਕੋਲੇ ਵਿੱਤੀ ਕੰਡੀਸ਼ਨ ਉਹਨਾਂ ਦੀ ਇੰਨੀ ਨਹੀਂ ਸੀ ਕਿ ਆਪਣੇ ਬੱਚੇ ਦਾ ਸੰਸਕਾਰ ਕਰ ਸਕਦੇ। ਕੁਛ ਮੋਤਬਾਰ ਸੱਜਣਾ ਨੇ ਰਲ ਕੇ ਤਾਂ ਕੁਛ police ਵੱਲੋਂ ਵੀ ਉਹਨਾਂ ਦੀ ਵਿੱਤੀ ਸਹਾਇਤਾ ਕੀਤੀ ਗਈ ਤੇ ਉਹ ਡੈੱਡ ਬੋਡੀ ਦਾ ਸੰਸਕਾਰ ਕਰਵਾਤਾ। ਜਿਹੜਾ ਮਰਨ ਵਾਲਾ ਉਹਦਾ ਨਾਂ ਕਰਨੈਲ ਸਿੰਘ ਸੀਗਾ, ਕਰਨੈਲ ਸਿੰਘ ਦਾ ਸੰਸਕਾਰ ਕਰਵਾ ਦਿੱਤਾ ਗਿਆ। ਬਾਕੀ ਪਰਿਵਾਰ ਨੂੰ ਭਰੋਸਾ ਦਿੱਤਾ ਕਿ ਜੋ ਵੀ ਬਣਦੀ ਕਾਰਵਾਈ ਆ, ਸਿੰਘ ਤਾਰੀ ਹੈ, ਇਹਨੂੰ ਜਲਦੀ ਗ੍ਰਿਫਤਾਰ ਕੀਤਾ ਜਾਊਗਾ। ਅਸੀਂ ਟੀਮਾਂ ਬਣਾਤੀਆਂ, ਛਾਪੇਮਾਰੀ ਸ਼ੁਰੂ ਆ ਸਾਡੀ। ਜਿਵੇਂ ਵੀ ਰਾਉਂਡ ਅਪ ਹੋ ਜਾਂਦਾ ਤਾਂ ਇਹਦੇ ਖਿਲਾਫ ਬਣਦੀ ਜੋ ਵੀ ਕਾਨੂੰਨੀ ਕਾਰਵਾਈ ਉਹ ਅਮਲ 'ਚ ਲਿਆਂਦੀ ਜਾਊਗੀ। ਇਸੇ ਦਾ ਹੀ ਸੀਗਾ ਕਿ ਪਰਿਵਾਰ ਕਹਿ ਰਿਹਾ ਸੀ ਵੀ ਸਾਡੀ ਬਹੁਤ ਵੀ ਮਾੜੀ ਕੰਡੀਸ਼ਨ ਆ, ਵੀ ਸਾਡੀ police ਨੇ ਸਾਰ ਨਹੀਂ ਲਈ, ਪਰ ਇਦਾਂ ਦੀ ਕੋਈ ਗੱਲ ਨਹੀਂ ਆ ਵੀ ਸਾਨੂੰ ਲੱਭਣ ਦੇ ਵਿੱਚ ਪਤਾ ਨਹੀਂ ਲੱਗ ਰਿਹਾ ਸੀ, ਕਿਉਂਕਿ ਅਵਤਾਰ ਸਿੰਘ ਤਾਰੀ ਨਾ ਤਾਂ ਕੋਈ ਫੋਨ ਯੂਜ਼ ਕਰ ਰਿਹਾ ਔਰ ਕੋਈ ਬੰਦਾ ਦੱਸਣ ਨੂੰ ਵੀ ਸਾਹਮਣੇ ਨਹੀਂ ਆ ਰਿਹਾ ਸੀਗਾ। ਉਸ ਟਾਈਮ ਜਿਹੜਾ CCTV camera ਲੱਗਿਆ, ਰਾਤ ਦੇ 8, 8:30 ਦਾ ਵਕਤ ਹੋਣ ਕਰਕੇ, ਹਨੇਰਾ ਹੋਣ ਕਰਕੇ ਉਹਦੇ ਵਿੱਚ ਵੀ ਕੁਝ ਨਹੀਂ ਆਇਆ ਸੀਗਾ। ਪਰ ਫਿਰ ਵੀ ਅਸੀਂ ਆਪਣੇ ਸੋਰਸ ਕਾਇਮ ਕਰਕੇ ਇਹ ਪਤਾ ਲਾ ਲਿਆ ਕਿ ਅਵਤਾਰ ਸਿੰਘ ਤਾਰੀ ਹੀ ਸੀ। ਔਰ ਬਾਕੀ ਜਿਹੜਾ ਮੁੰਡਾ ਚਲਾ ਰਿਹਾ ਸੀ ਮੋਟਰਸਾਈਕਲ, ਉਹਨੇ ਵੀ ਸਾਨੂੰ ਦੱਸਿਆ ਕਿ ਮੇਰੇ ਰੇਸ ਵਾਲੇ ਪਾਸਿਓਂ ਪਿੱਛੋਂ ਲਿਆ ਕੇ ਹਿੱਟ ਕੀਤਾ ਸੀ ਔਰ ਜਿਹੜੇ ਉੱਥੇ ਬੰਦੇ ਖੜੇ ਸੀ ਉਹਨਾਂ ਨੇ ਵੀ ਦੱਸਿਆ ਕਿ ਮੋਟਰਸਾਈਕਲ ਕਿਹੜੇ ਪਾਸਿਓਂ ਵੱਜਿਆ ਸੀ। ਔਰ ਅਸੀਂ ਉਹਨਾਂ ਦਾ ਨਾਂ ਨਸ਼ਰ ਨਹੀਂ ਕਰ ਸਕਦੇ ਜਿਹੜੇ ਬੰਦੇ ਨੇ ਸਾਨੂੰ ਦੱਸਿਆ ਕਿ ਇਹ ਬੰਦਾ ਇਹ ਸੀਗਾ। ਨਹੀਂ, ਅਣਜਾਣੇ ਦੇ ਵਿੱਚ ਰਾਤ ਨੂੰ ਇਹਨਾਂ ਦੀ ਜਿਹੜੇ ਮੋਟਰਸਾਈਕਲ ਤੇ ਇਹ ਆ ਰਹੇ ਸੀਗੇ ਪੱਖੋਂ ਕੈਂਚੀਆਂ ਵੱਲੋਂ, ਇਹਨਾਂ ਦੇ ਲਾਈਟ ਨਹੀਂ ਜਲ ਰਹੀ ਸੀ, ਉਹ ਲਾਈਟ ਕਿਸੇ ਕਰਕੇ ਵਜ੍ਹਾ ਕਰਕੇ ਖਰਾਬ ਸੀਗੀ ਤੇ ਇਹ ਪਿੱਛੋਂ ਕਾਫੀ ਸਪੀਡ ਤੇਜ਼ੀ ਦੇ ਵਿੱਚ ਆ ਰਿਹਾ ਸੀ ਔਰ ਅਚਾਨਕ ਹਿੱਟ ਹੋ ਗਿਆ ਜੀ। ਇਹਦੀ 39 ਸਾਲ ਉਮਰ ਹੈ ਔਰ ਇਹਦਾ ਵਿਆਹ ਹੋਇਆ ਨਹੀਂ, ਇਹ ਆਪਣੇ ਮਾਂ-ਬਾਪ ਦੇ ਨਾਲ ਰਹਿੰਦਾ ਸੀ ਜੀ।